ਹਾਂਜੀ ਦੋਸਤੋ, ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਤਿੰਨ ਬੰਦੇ ਜਿੰਮ ਦੇ ਵਿੱਚ ਪੁਸ਼ਪ ਲਾ ਰਹੇ ਹੁੰਦੇ ਹਨ। ਉਹਨਾਂ ਦੇ ਵਿੱਚੋਂ ਇੱਕ ਬੰਦਾ ਸਰਦਾਰ ਹੁੰਦਾ ਹੈ ਅਤੇ ਦੋ ਬੰਦੇ ਮੋਨੇ ਹੁੰਦੇ ਹਨ। ਜਿਸ ਤਰ੍ਹਾਂ ਉਹਨਾਂ ਬੰਦਿਆਂ ਦੇ ਵਿੱਚੋਂ ਸਰਦਾਰ ਬੰਦੇ ਦਾ ਪਹਿਰਾਵਾ ਵੱਖਰਾ ਹੁੰਦਾ ਹੈ, ਉਸੇ ਹੀ ਤਰ੍ਹਾਂ ਉਸ ਸਰਦਾਰ ਬੰਦੇ ਦੀ ਸੋਚ ਵੀ ਬਹੁਤ ਜ਼ਿਆਦਾ ਵੱਖਰੀ ਹੁੰਦੀ ਹੈ। ਅਕਾਲ ਪੁਰਖ ਵੱਲੋਂ ਬਖਸ਼ਿਆ ਹੋਇਆ ਦਾੜਾ, ਜਦੋਂ ਸਰਦਾਰ ਬੰਦਾ ਪੁਸ਼ਪ ਲਾਉਂਦਾ ਹੁੰਦਾ ਹੈ ਤਾਂ ਉਹ ਦਾੜਾ ਧਰਤੀ ਦੇ ਨਾਲ ਲੱਗਦਾ, ਜਿਸ ਕਾਰਨ ਉਹ ਸਰਦਾਰ ਬੰਦਾ ਉਸ ਦਾੜੇ ਨੂੰ ਧਰਤੀ ਦੇ ਨਾਲ ਲੱਗਣ ਤੋਂ ਬਚਾਉਣ ਦੇ ਲਈ ਆਪਣੇ ਘਰ ਤੋਂ ਡੇਲੀ ਪਰਨਾ ਨਾਲ ਲੈ ਕੇ ਆਉਂਦਾ ਸੀ। ਆਪਣੇ ਦਾੜੇ ਨੂੰ ਧਰਤੀ ਦੇ ਨਾਲ ਨਹੀਂ ਲੱਗਣ ਦਿੰਦਾ। ਦੋਸਤੋ, ਇਸ ਸਰਦਾਰ ਬੰਦੇ ਨੂੰ ਦਿਲ ਤੋਂ ਸਲੂਟ ਕਰਦੇ ਹਾਂ ਜਿਸ ਨੇ ਆਪਣੇ ਦਾੜੇ ਦੀ ਇੰਨੀ ਜ਼ਿਆਦਾ ਰਿਸਪੈਕਟ ਕੀਤੀ ਅਤੇ ਇਸ ਸਰਦਾਰ ਬੰਦੇ ਨੂੰ ਸੋਚ ਨੂੰ ਸਲਾਮ ਕਰਦੇ ਹਾਂ। ਦੋਸਤੋ, ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।